ਆੰਦਾ ਦੁੱਧ ਪੀਤਣ ਤੇ ਆਜੋ ਮੈਦਾਨ ਚ ਫਿਰ ਤੁਹਾਨੂੰ ਚੱਲ ਲੱਗ ਪਤਾ ਚਾਊਗਾ ਛੱਡਾਂਗੇ ਨਹੀਂ ਭਜਾ ਭਜਾ ਕੇ ਤੁਹਾਡਾ ਉਹ ਹਾਲ ਕਰਾਂਗੇ ਕਿ ਤੁਹਾਡੇ ਮਾਤਾ ਪਿਤਾ ਨੂੰ ਤੁਹਾਡੇ ਜੰਮਨ ਤੇ ਅਫਸੋਸ ਹੋ ਜੂਗਾ ਚੰਨ ਮਿਸਟਰੀ ਹੈ ਤੁਹਾਡੇ ਅੰਦਰ ਕਿੜੇ ਮਕੋੜੇ ਇਹ ਤਾਂ ਤੇ ਝਾੜੂ ਪੋਚਾ ਮਾਰਨ ਆਉਂਦੇ ਆ ਦੋ ਕੋੜੀ ਦੇ ਇਨਸਾਨ ਤੁਸੀਂ ਅਕਲ ਤੁਹਾਨੂੰ ਕਿਸੇ ਥੇਲੇ ਦੇ ਨਹੀਂ ਦਿੱਤੀ ਤੇ ਤੁਹਾਡੇ ਹਲਕ ਦੇ ਵਿੱਚੋਂ ਹੱਥ ਭਾ ਕੇ ਤੁਹਾਡੀ ਜ਼ੁਬਾਨ ਕੱਢ ਲਈ ਜਾਊਗੀ ਬਾਹਰ ਜਬਾਨ ਕੱਟ ਕੇ ਕੁੱਤੇ ਨੂੰ ਬਾਦੀਤੀ ਜਾਊਗੀ ਸਮਝ ਲੱਗੀ ਫੜੇ ਨੇ ਮਨਿਸਟਰੀ ਵਾਲੇ ਤੁਹਾਡੇ ਮਹਾ ਵਿਸ਼ੇਕ ਵਾਲੇ ਉਹ ਤੇ ਆਪ ਹੀ ਵਿਚਾਰੇ ਮੰਦਬੁੱਧੀ ਦਾ ਸ਼ਿਕਾਰ ਨੇ ਅੱਜ ਦੀ ਇਤਵਾਰ ਦੀ ਸਵੇਰ ਸਾਰੇ ਮੁਸੀਬਾਈ ਚਾਰੇ ਸਾਰੇ ਭਾਈਚਾਰੇ ਨੂੰ ਮੁਬਾਰਕ ਹੋਵੇ ਸੋ ਮੈਂ ਗੱਲ ਕਰਾਂਗਾ ਅੱਜ ਉਹਨਾਂ ਲੀਰਾਂ ਦੀ ਉਹਨਾਂ ਬਦਰੂਹਾਂ ਦੀ ਜਿਨ੍ਹਾਂ ਨੇ ਬੋਸਲ ਤੋਂ ਖਵਾਲਣ ਦੀ ਸ਼ਾਂਤ ਦੇ ਵਿੱਚ ਆਲ ਤਫਾਲੂ ਸ਼ਬਦ ਬੋਲੇ ਮੈਂ ਦੱਸ ਦੇਣਾ ਚਾਹੁੰਦਾ ਉਹਨਾਂ ਬਦਕਾਰਾਂ ਨੂੰ ਉਹਨਾਂ ਨੂੰ ਭੇੜ ਦੇ ਖਲ ਦੇ ਵਿੱਚ ਭੇੜੀਆਂ ਨੂੰ ਉਹ ਜਿਹੜੇ ਜਿਨ੍ਹਾਂ ਦੇ ਚੂਲੇ ਤੇ ਲੱਤ ਮਾਰ ਕੇ ਕੱਢਿਆ ਗਿਆ ਹੈ ਉਹਨਾਂ ਨੂੰ ਤੇ ਉਹਨਾਂ ਦੇ ਚਮਚਿਆਂ ਨੂੰ ਤੇ ਦੋ ਕੋੜੀ ਦੇ ਲਾਂਤੀ ਕਿਰਦਾਰਾਂ ਨੂੰ ਜੇਸਨ ਸਾਹਨੇ ਆਪੋਸਲ ਸੁਖ ਪਾ ਲੈਣਾ ਜੀ ਦੇ ਖਿਲਾਫ ਸ਼ਬਦ ਵੀ ਬੋਲਿਆ ਤੇ ਉਹਦੇ ਉਹਦੀ ਜ਼ੁਬਾਨ ਜਿਹੜੀ ਹੈ ਨਾ ਜ਼ੁਬਾਨ ਕੱਢ ਲਈਤੀ ਜਾਊਗੀ ਹਲਕ ਦੇ ਵਿੱਚ ਹੱਥ ਪਾ ਗਣਾ ਤੁਹਾਡੀ ਜ਼ੁਬਾਨ ਕੱਢ ਲਈ ਜਾਊਗੀ ਸਮਝ ਲੱਗੀ ਸੋ ਦੋ ਕੋੜੀ ਦੇ ਨਲਾਇਕੋ ਕੋਈ ਸ਼ਰਮ ਨੂੰ ਹੱਥ ਮਾਰੋ ਇੰਨੇ ਵੱਡੇ ਬਦਕਾਰ ਹੋ ਤੁਸੀਂ ਤੁਸੀਂ ਪਲੱਸ 2 ਦੇ 10th ਦੇ ਨਕਲੀ ਸਰਟੀਫਿਕੇਟ ਬਣਾ ਕੇ ਲੁੱਟਿਆ ਤੁਹਾਡੇ ਤਾਂ ਵੱਡਾ ਚੋਰ ਕੌਣ ਆ ਔਰ ਆ ਬਧਰੂ ਜਿਹੜੀ ਲੀਰ ਜੀ ਬੋਲਦੀ ਪਈ ਨਾ ਗੰਦਾ ਜਾਂ ਨਾ ਸ਼ਕਲ ਨਾ ਅਕਲ ਨਾ ਮੂਹ ਨਾ ਮੱਥਾ ਤੇ ਜਿੰਨ ਬਾੜੋਂ ਲੱਥਾ ਅਣਪੜ ਗਵਾਰ ਮੰਦ ਬੁੱਧੀ ਦਾ ਸ਼ਿਕਾਰ ਐ ਟੁੱਟਾ ਜਿਹਾ ਮੋਬਾਈਲ 500 ਰੁਪਏ ਦਾ ਮੋਬਾਈਲ ਸਾਹਮਣੇ ਰੱਖ ਕੇ ਵੀਡੀਓ ਬਣਾਉਣੀ ਬੜੀ ਔਖੀ ਆ ਤੇ ਜਦੋਂ ਤੂੰ ਪੁੱਤ ਸਾਹਮਣੇ ਆ ਗਿਆ ਨਾ ਤੇਰੇ 76 ਮਾਰ ਮਾਰ ਕੇ ਤੇਰੇ ਇੱਕ ਵਾਲ ਨਹੀਂ ਸਿਰ ਤੇ ਰਹਿਣਾ ਸਮਝ ਲੱਗੀ ਨਾ ਤੇਰੇ ਵਰਗੇ ਤਾਂ ਪੈਂਟ ਦੇ ਵਿੱਚ ਹੀ ਪੈਂਟ ਗਿੱਲੀ ਹੋ ਜਾਂਦੀ ਹੈ ਪਿਸ਼ਾਬ ਨਿਕਲ ਜਾਂਦਾ ਤੇਰੇ ਵਰਗਿਆਂ ਦਾ ਸਬੂਤਾਂ ਦੇ ਨਾਲ ਆ ਸਬੂਤਾਂ ਨਾਲ ਫालतू ਬਕਵਾਸ ਕਰੀ ਜਾ ਰਹੇ ਤੂੰ ਕੱਢ ਕੱਢੇ ਸਬੂਤ ਤੇਰੇ ਪਿਓ ਵਾਲੇ ਆ ਕੱਢ ਕੱਢਦਾ ਕਿਹਣੀ ਆ ਝੂਠਾ ਨੰਬਰ 1 ਬੇਵਕੂਫ ਦੀ ਔਲਾਦ ਐ ਤੂੰ ਸਮਾਜ ਅੰਦਰ ਤੁਹਾਡੇ ਵਰਗੇ ਗੰਦੇ ਨਾਲੀ ਦੇ ਕੀੜੇ ਹੀ ਸਾਡੇ ਸਮਾਜ ਨੂੰ ਜਿਹੜੇ ਘੋਣ ਵਾਂਗੂ ਖਾਰੇ ਨੇ ਤੇ ਜਿਹੜੇ ਤੁਹਾਡੇ ਆਕਾ ਨੇ ਨਾ ਉਹ ਨਿਹਾਇਤੀ ਬਦਤਮੀਜ਼ ਕਿਸਮ ਦੇ ਲੋਕ ਨੇ ਸੋ ਇਸ ਕਰਕੇ ਤੁਸੀਂ ਜਿੱਥੇ ਮਰਜ਼ੀ ਜ਼ੋਰ ਲਗਾ ਲਿਓ ਜਿੱਥੇ ਮਰਜ਼ੀ ਚੈਲੰਜ ਕਰਕੇ ਆ ਲਿਓ ਆਜੋ ਤੁਹਾਨੂੰ ਇੱਟ ਦਾ ਜਵਾਬ ਪੱਥਰ ਦੇ ਨਾਲ ਦੇਣ ਲਈ ਅਸੀਂ ਤਿਆਰ ਬਰ ਤਿਆਰ ਆ ਰਹੇ ਹਾਂ ਜਿੰਨੀ ਕਿ ਤੂੰ ਫਾਲਤੂ ਗੱਲ ਕੀਤੀ ਹੈ ਕਿ ਤੁਹਾਡੇ ਨਾਲ 4000 ਸੱਚ ਨੇ ਕੋਈ ਸ਼ਰਮ ਕਰੋ ਕੋਈ ਝੂਠ ਬੋਲਣ ਦੀ ਵੀ ਕੋਈ ਜੜੀ ਹੈ ਨਾ ਉਹ ਇੱਕ ਹੱਦ ਹੁੰਦੀ ਹੈ 4000 ਸੱਚਾਂ ਦੇ ਜੇ ਤੂੰ ਇੱਕ ਪੇਜ ਲੈ ਕੇ ਕਾਗਜ਼ ਦੇ ਉੱਪਰ ਨਾਂ ਲਿਖ ਕੇ ਦੱਸ ਦਵੇਂ ਜਿਹੜੇ ਤੁਹਾਡੇ ਨਾਲ 4000 ਸੱਚ ਚੱਲਦੇ ਆ ਤੇ ਫੇਰ ਗੱਲ ਕਰੀਂ ਤੁਹਾਡੇ ਨਾਲ 4000 ਛੱਡ ਕੇ ਨਾ ਤੁਹਾਡੇ ਨਾਲ 400 ਬੰਦਾ ਨਹੀਂ ਹੈ ਤੇ ਸੁਖਪਾਲ ਲਾਣਾ ਚਾਚੇ ਮਿਨਿਸਟਰੀ ਦੇ ਨਾਲ ਲੱਖਾਂ ਦੀ ਗਿਣਤੀ ਹੈ ਇੰਟਰਨੈਸ਼ਨਲ ਮਿਨਿਸਟਰੀ ਹੈ ਤੁਹਾਡੇ ਲਈ ਕੀੜੇ ਮਕੌੜੇ ਇਹ ਤਾਂ ਤੇ ਝਾੜੂ ਪੋਚਾ ਮਾਰਨ ਆਉਂਦੇ ਆ 2 ਕੋੜੀ ਦੇ ਇਨਸਾਨ ਨੂੰ ਤੁਸੀਂ ਅਕਲ ਤੁਹਾਨੂੰ ਕਿਸੇ ਥੇਲੇ ਦੇ ਨਹੀਂ ਦਿੱਤੀ ਤੁਹਾਡੇ ਮਾਤਾ ਪਿਤਾ ਨੇ ਤੁਹਾਡੀ ਜਿਹੜੀ ਪਰਵਿਸ਼ ਉਹ ਬਿਲਕੁਲ ਇੱਕ ਨਲਾਇਕਾ ਵਾਂਗੂ ਕੀਤੀ ਹੈ ਤੇ ਉਸ ਤਰ੍ਹਾਂ ਦੇ ਤੁਹਾਡੇ ਆਕਾ ਨੇ ਮੈਂ ਆਪਣੇ ਪਿਛਲੀ ਵੀਡੀਓ ਚ ਵੀ ਕਹਿਆ ਸੀ ਕਿ ਜਿੱਦਾਂ ਦੇ ਜੰਮਣ ਵਾਲੇ ਓਦਾਂ ਦੇ ਮਰਨ ਵਾਲੇ ਜਿੱਦਾਂ ਦੇ ਕੋਕੋ ਓਦਾਂ ਦੇ ਉਹਦੇ ਬੱਚੇ ਸੋ ਤੁਹਾਡੇ ਤੇ ਆਕਾ ਹੀ ਜਿਹੜੇ ਤੁਹਾਡੇ ਪਿੱਛੇ ਜਿਹੜੇ ਖੜੇ ਨੇ ਮਿਨਿਸਟਰੀ ਵਾਲੇ ਤੁਹਾਡੇ ਮਹਾਭਿਸ਼ੇਕ ਵਾਲੇ ਉਹ ਤੇ ਆਪ ਹੀ ਵਿਚਾਰੇ ਮੰਦਬੁੱਧੀ ਦਾ ਸ਼ਿਕਾਰ ਨੇ ਐਵੇਂ ਵੀਡੀਓ ਬਣਾ ਬਣਾ ਕੇ ਬੇਕੁਫਾ ਵਾਂਗ ਪਾਈ ਜਾਂਦੇ ਪਾਈ ਚਲੋ ਇੱਕ ਪਾਓਗੇ ਤੇ 100 ਪਾਵਾਂਗੇ ਸਾਭ ਪਾਓਗੇ ਤੇ ਹਜ਼ਾਰ ਪਾਵਾਂਗੇ ਹਜ਼ਾਰ ਪਾਓਗੇ ਤੇ ਲੱਖਾਂ ਪਾਵਾਂਗੇ ਬੜੀ ਧੀਰ ਹੋ ਗਈ ਤੁਹਾਨੂੰ ਬਰਦਾਸ਼ਤ ਕਰਦਿਆਂ ਨੂੰ ਚਲੋ ਦਫਾ ਕਰੋ ਐਵੇਂ ਕਾਤੋਂ ਗੰਦ ਦੇ ਮੂੰਹ ਲੱਗਣਾ ਪਰ ਤੁਸੀਂ ਤੇ ਉਹ ਗੰਧੋ ਉਹ ਨਗੰਦੀ ਨਾਲੀ ਦੇ ਕੀੜੇ ਹੋ ਕਿ ਜਿਨ੍ਹਾਂ ਨੂੰ ਜਿੰਨਾ ਵੀ ਸਾਫ਼ ਪਾਣੀ ਦੇ ਵਿੱਚ ਛੱਡੋ ਉਹਨਾਂ ਨੇ ਦੁਬਾਰਾ ਗੰਦੀ ਨਾਲੀ ਦੇ ਵਿੱਚ ਹੀ ਜਾ ਕੇ ਜਿਹੜਾ ਆ ਗੰਧ ਚ ਹੀ ਮੂੰਹ ਮਾਰਨਾ ਸੋ ਇਸ ਕਰਕੇ ਯਾਦ ਰੱਖ ਲਿਓ ਸਾਰੇ ਹੀ ਤੁਸੀਂ ਜਿਨਨੇ ਅਪੋਸਲ ਸੁਖਪਾਲਾ ਨਾਲ ਜਿਹਦੇ ਖਿਲਾਫ ਉਹਨਾਂ ਦੀ ਸ਼ਾਨ ਦੇ ਖਿਲਾਫ ਇੱਕ ਸ਼ਬਦ ਵੀ ਬੋਲਿਆ ਤੇ ਤੁਹਾਡੇ ਹਲਕ ਦੇ ਵਿੱਚੋਂ ਹੱਥ ਭਾ ਕੇ ਤੁਹਾਡੀ ਜ਼ੁਬਾਨ ਕੱਢ ਲਈ ਜਾਊਗੀ ਬਾਹਰ ਜ਼ੁਬਾਨ ਕੱਟ ਕੇ ਕੁੱਤੇ ਨੂੰ ਬਾ ਦਿੱਤੀ ਜਾਊਗੀ ਸਮਝ ਲੱਗੀ ਸੋ ਇਸ ਕਰਕੇ ਆਪਣੀਆਂ ਲੂਮੜ ਚਾਲਾਂ ਤੋਂ ਬੰਦ ਕਰੋ ਸਾਨੂੰ ਹਾਸਾ ਆਉਂਦਾ ਤੁਹਾਡੀ ਇਹ ਬੇਵਕੂਫੀਆਂ ਤੋਂ ਐਵੇਂ ਟੁੱਟਾ ਜਿਹਾ 500 ਰੁਪਏ ਦਾ ਮੋਬਾਈਲ ਲਾ ਕੇ ਇੱਕ ਭੈੜੀ ਜੀ ਸ਼ਕਲ ਵਾਲੇ ਬਧਰੂ ਹੋ ਜਾ ਸਾਹਮਣੇ ਬੈਠ ਕੇ ਸ਼ੁਰੂ ਹੋ ਜਾਂਦਾ ਆ ਸੋ ਜੇ ਵਾਕਿਆ ਹੀ ਤੁਸੀਂ ਮਾਂ ਦਾ ਦੁੱਧ ਪੀਤਾ ਨਾ ਤੇ ਆਜੋ ਮੈਦਾਨ ਚ ਫਿਰ ਤੁਹਾਨੂੰ ਚੱਲ ਲੱਗ ਪਤਾ ਜਾਊਗਾ। ਬਾਕੀ ਰਹੀ ਗੱਲ ਆਹ ਕਰਦੇ ਆਂਗੇ, ਕੇਸ਼ ਕਰਦੇ ਆਂਗੇ, ਮਾਨਹਾਂ ਨਹੀਂ ਕਰਦੇ ਆਂਗੇ ਜਿੱਥੇ ਤੁਹਾਡਾ ਜੋਰ ਲੱਗਦਾ। ਜਿੱਥੇ ਵੀ ਤੁਸੀਂ ਆਪਣੇ ਪਿੱਠ ਖੜੀ ਕਰਨੀ ਐ, ਜਿੱਥੇ ਵੀ ਤੁਸੀਂ ਕਰਨਾ ਆ ਤੁਹਾਨੂੰ ਖੁੱਲੀ ਛੁੱਟੀ ਐ। ਪਹਿਲ ਤੁਹਾਡੀ ਆ ਤੇ ਫਿਰ ਦੂਜੇ ਸਾਡੀ ਐ। ਛੱਡਾਂਗੇ ਨਹੀਂ ਭਜਾ-ਭਜਾ ਕੇ ਤੁਹਾਡਾ ਉਹ ਹਾਲ ਕਰਾਂਗੇ। ਕਿ ਤੁਹਾਡੇ ਮਾਤਾ ਪਿਤਾ ਨੂੰ ਤੁਹਾਡੇ ਜੰਮਨ ਤੇ ਅਫਸੋਸ ਹੋ ਜੂਗਾ ਕਿ ਅਸੀਂ ਇਹੋ ਜੇ ਬੇਕੂਫ ਜਾਮੀ ਕਿਉਂ ਦਿੱਤੇ ਆ ਆ ਤੁਹਾਨੂੰ ਮੈਂ ਵੀਡੀਓ ਪਾਈ ਹੈ ਜਿਨ੍ਹਾਂ ਨੇ ਸਾਡੇ ਚਰਚਵਾਲ ਅੱਖ ਕਰਕੇ ਦੇਖੀ ਸੀ ਭਜਾ ਭਜਾ ਕੇ ਮਾਰਿਆ ਚੱਪਲਾਂ ਛੱਡ ਕੇ ਦੌੜੇ ਆ ਇਸ ਚੀਜ਼ ਨੂੰ ਵੀ ਨੋਟ ਕਰ ਲਿਓ ਸੋ ਮੈਂ ਫੇਰ ਕਹਿ ਰਿਹਾ ਜਿਨਨੇ ਪੌਸ ਸੁਖ ਪਾ ਲੈਣਾ ਜਿਹਦੇ ਖਿਲਾਫ ਕੋਈ ਸ਼ਬਦ ਬੋਲਿਆ ਤੁਹਾਡੀ ਜ਼ੁਬਾਨ ਕੱਟ ਕੇ ਕੁੱਤਿਆਂ ਨੂੰ ਬਾ ਦਿੱਤੀ ਜਾਊਗਾ